ਉਹਦੀ ਚੰਗੀ ਸੋਚ ਸੀਗੀ, ਉਹਨੇ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਆਈ ਹੈ।
ਤੇ ਜੇ ਇਹੋ ਜਿਹੇ ਹੋਣਹਾਰ ਬੱਚਿਆਂ ਦੇ ਨਾਲ ਹੀ ਸਾਡੇ ਨਾਲ ਇਹੋ ਜਿਹਾ ਹੋ ਰਿਹਾ, ਤੇ ਅੱਜ ਵੇਲਾ ਵਾ ਸਾਰਿਆਂ ਨੂੰ ਇਕੱਠੇ ਹੋਣ ਦਾ। ਜਿਹੜੇ ਹੋਣਹਾਰ ਆ, ਉਹਨਾਂ ਨੂੰ ਪੇਪਰ ਨਹੀਂ ਦੇਣ ਜਾਣ ਦਿੰਦੇ, ਤੇ ਜਿਹੜੇ ਪਿੰਡਾਂ 'ਚ ਰਹਿਣ ਡੇ, ਉਹਨਾਂ ਨੂੰ ਨਸ਼ਾ ਦੇ ਕੇ ਮਾਰਨ ਡੇ। ਇਹ ਸਰਕਾਰਾਂ ਦੀਆਂ ਪਾਲਿਸੀਆਂ ਵਾ।
ਲੰਘੇ ਦਿਨੀਂ ਰਾਜਸਥਾਨ ਵਿੱਚ ਕਕਾਰਾਂ ਕਾਰਨ ਪ੍ਰੀਖਿਆ ਵਿੱਚ ਬੈਠਣ ਤੋਂ ਰੋਕੀ ਗਈ ਗੁਰਸਿੱਖ ਵਿਦਿਆਰਥਣ ਦਾ ਮਾਮਲਾ ਭਖਦਾ ਜਾ ਰਿਹਾ ਹੈ। ਵਿਦਿਆਰਥਣ ਗੁਰਪ੍ਰੀਤ ਕੌਰ ਦਾ ਪਰਿਵਾਰ ਮੀਡੀਆ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਗੁਰਪ੍ਰੀਤ ਕੌਰ ਨੇ ਜੋ ਕੁਝ ਵੀ ਕੀਤਾ, ਸਾਨੂੰ ਉਸ ਤੇ ਮਾਣ ਹੈ। ਉਸ ਨੇ ਧਰਮ ਨੂੰ ਚੁਣਿਆ, ਸਾਡੇ ਲਈ ਧਰਮ ਪਿਆਰਾ ਹੈ। ਉਹਨਾਂ ਇਹ ਵੀ ਕਿਹਾ ਕਿ ਇੱਕ ਹੋਣਹਾਰ ਬੱਚੀ ਨਾਲ ਇਦਾਂ ਹੋਇਆ ਹੈ, ਜਿਸ ਦਾ ਸਿੱਖ ਜਥੇਬੰਦੀਆਂ ਅਤੇ ਸਿੱਖ ਸੰਸਥਾਵਾਂ ਨੂੰ ਗੰਭੀਰਤਾ ਨਾਲ ਨੋਟਿਸ ਲੈਣਾ ਚਾਹੀਦਾ ਹੈ, ਤਾਂ ਜੋ ਭਵਿੱਖ ਵਿੱਚ ਕਿਸੇ ਹੋਰ ਬੱਚੇ ਨਾਲ ਅਜਿਹਾ ਨਾ ਹੋਵੇ।
ਵੈਸੇ ਤਾਂ ਮਾਣ ਮਹਿਸੂਸ ਕਰਦੇ ਹਾਂ ਅਸੀਂ। ਜੀ। ਠੀਕ ਹੈ ਜੀ, ਸਾਡੀ ਬੇਟੀ ਨੇ ਕੋਈ ਗਲਤ ਕੰਮ ਨਹੀਂ ਕੀਤਾ। ਉਹਦੀ ਚੰਗੀ ਸੋਚ ਸੀਗੀ ਜੀ। ਤੇ ਉਹਨੇ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਆਈ ਹੈ। ਠੀਕ ਹੈ ਜੀ। ਬਾਕੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮਤਲਬ ਸਰਕਾਰਾਂ ਦਾ ਤੇ ਨਾਲ ਜਥੇਬੰਦੀਆਂ ਦਾ ਸਹਿਯੋਗ ਆ। ਸਾਡੇ ਨਾਲ ਜਿੰਨੇ ਵੀ ਜਥੇਬੰਦੀਆਂ ਨੇ, ਸਾਡੇ ਸੰਤ ਮਹਾਂਪੁਰਸ਼ ਆ, ਇਹਨਾਂ ਦਾ ਪੂਰਾ ਸਹਿਯੋਗ ਆ। ਜੀ। ਤੇ ਕਿਤੇ ਇਦਾਂ ਦਾ ਉਪਰਾਲਾ ਹੋਵੇ, ਗਾਂਹ ਆਉਣ ਵਾਲੇ ਸਮੇਂ 'ਚ ਹੋਰ ਬੱਚਿਆਂ ਨਾਲ ਇਦਾਂ ਦਾ ਕੰਮ ਨਾ ਹੋਵੇ। ਬਾਕੀ ਜੋ ਸਾਡੀ ਬੱਚੀ ਨਾਲ ਹੋਇਆ, ਤਾਂ ਅਸੀਂ ਤਾਂ ਮਾਣ ਹੀ ਮਹਿਸੂਸ ਕਰਦੇ ਹਾਂ।
ਇਸ ਮੌਕੇ ਪਿੰਡ ਵਾਸੀਆਂ ਨੇ ਵੀ ਗੁਰਪ੍ਰੀਤ ਕੌਰ ਦਾ ਸਮਰਥਨ ਕੀਤਾ ਹੈ ਅਤੇ ਅਜਿਹੀਆਂ ਘਟਨਾਵਾਂ ਨੂੰ ਸਿੱਖ ਕੌਮ ਵਿਰੁੱਧ ਸੋਚੀ ਸਮਝੀ ਸਾਜ਼ਿਸ਼ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਪਿੰਡਾਂ ਵਿੱਚ ਨਸ਼ਾ ਵਾੜ ਕੇ ਨੌਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਜੇਕਰ ਕੋਈ ਹੋਣਹਾਰ ਬੱਚੇ ਬਾਹਰ ਨਿਕਲ ਕੇ ਕੁਝ ਕਰਦੇ ਹਨ ਤਾਂ ਸਰਕਾਰਾਂ ਵੱਲੋਂ ਅਜਿਹਾ ਵਿਵਹਾਰ ਕਰਕੇ ਗੁਲਾਮੀ ਦਾ ਅਹਿਸਾਸ ਕਰਵਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਗੁਰਪ੍ਰੀਤ ਕੌਰ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ ਕੀਤਾ ਜਾਵੇਗਾ, ਜਿਸ ਲਈ ਸਭ ਨੂੰ ਇਕਜੁੱਟ ਹੋਣਾ ਚਾਹੀਦਾ ਹੈ।
ਸਾਡੀ ਹੋਈ ਹੈ ਸ੍ਰੀ ਅਕਾਲ ਤਖਤ ਜਥੇਦਾਰ ਜੀ ਉਹਨਾਂ ਨਾਲ ਗੱਲ ਜੀ, ਤੇ ਉਹਨਾਂ ਦੇ ਸਿੰਘ ਹੋਰ ਵੀ ਸਾਡੇ ਨਾਲ ਸੰਪਰਕ ਕਰਦੇ ਆ, ਆਉਣਾ ਚਾਹੁੰਦੇ ਸੀਗੇ, ਪਰ ਅਸੀਂ ਦੱਸਿਆ ਕਿ ਸਾਡੀ ਬੇਟੀ ਜਿਹੜੀ ਆਉਣ ਦੀ ਵੇਜ ਰਸਤੇ ਦੇ ਵਿੱਚ ਆ ਤੇ ਉਹਨੇ ਕੱਲ੍ਹ ਪਹੁੰਚ ਜਾਣਾ ਵਾ। ਬਹੁਤ ਠੀਕ ਆ, ਉਹ ਚੜ੍ਹਦੀ ਕਲਾ ਦੇ ਵਿੱਚ ਆ, ਪਹਿਲਾਂ ਵੀ ਚੜ੍ਹਦੀ ਕਲਾ, ਹੁਣ ਵੀ ਚੜ੍ਹਦੀ ਕਲਾ ਦੇ ਵਿੱਚ ਆ। ਠੀਕ ਆ, ਜੋ ਉਹਨੇ ਕੀਤਾ ਸਾਨੂੰ ਸਾਡੇ ਪਿੰਡ ਵਾਸਤੇ ਬੜੀ ਮਾਣ ਵਾਲੀ ਗੱਲ ਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿੱਖਾਂ ਨੂੰ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਕਿ ਵੇਖੋ, ਇਹ ਮੌਕਾ ਹੁਣ ਆਪਣੇ ਕੋਲ ਆਇਆ ਵਾ ਕਿ ਆਪਾਂ ਸਾਰੇ ਇਕੱਠੇ ਹੋਈਏ ਜੀ। ਵੇਖੋ, ਆਪਾਂ ਬੱਚਿਆਂ ਤੇ ਹੀ ਮਾਣ ਕਰਦੇ, ਜਿਹੜੇ ਸਾਡੇ ਬੱਚੇ ਸਾਡਾ ਭਵਿੱਖ ਆ। ਤੇ ਜੇ ਇਹੋ ਜਿਹੇ ਹੋਣਹਾਰ ਬੱਚਿਆਂ ਦੇ ਨਾਲ ਹੀ ਸਾਡੇ ਨਾਲ ਇਹੋ ਜਿਹਾ ਹੋ ਰਿਹਾ, ਤੇ ਅੱਜ ਵੇਲਾ ਵਾ ਸਾਰਿਆਂ ਨੂੰ ਇਕੱਠੇ ਹੋਣ ਦਾ ਜੀ। ਜਿਹੜੇ ਹੋਣਹਾਰ ਆ, ਉਹਨਾਂ ਨੂੰ ਪੇਪਰ ਨਹੀਂ ਦੇਣ ਜਾਣ ਦਿੰਦੇ, ਤੇ ਜਿਹੜੇ ਪਿੰਡਾਂ 'ਚ ਰਹਿਣ ਡੇ, ਉਹਨਾਂ ਨੂੰ ਨਸ਼ਾ ਦੇ ਕੇ ਮਾਰਨ ਡੇ। ਇਹ ਸਰਕਾਰਾਂ ਦੀਆਂ ਪਾਲਿਸੀਆਂ ਵਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿੱਖਾਂ ਨੂੰ ਅਪੀਲ ਕਰਦਾ ਕਿ ਆਪਾਂ ਹੁਣ ਜ਼ਿਆਦਾ ਚਿਰ ਜੁੱਤੀਆਂ ਨਾ ਖਾਈਏ ਤੇ ਇਕੱਠੇ ਹੋ ਜਾਈਏ, ਧੜੇਬੰਦੀਆਂ ਛੱਡ ਕੇ। ਜਿਸ ਤਰ੍ਹਾਂ ਬੇਟੀ ਨੇ ਕਿਹਾ ਕਿ ਧਰਮ ਮੇਰਾ ਪਹਿਲਾਂ ਵਾ, ਆਪਾਂ ਬਸ ਆਪਣੇ ਸਾਰੇ ਬਾਕੀ ਆਪਣੇ ਸਵਾਰਥ ਛੱਡ ਕੇ ਧਰਮ ਵਾਲੇ ਬੰਨੇ ਹੋਈਏ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਈਏ, ਫਿਰ ਆਪਣਾ ਇਹਨੇ ਦੇ ਇਹੋ ਜਿਹੀ ਚੁਣੌਤੀ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਆਉਂਦੀ ਜਾਣੀ। ਵੇਖੋ, ਇਹੋ ਜਿਹੇ ਬੱਚੀ ਦੇ ਨਾਲ ਹੋਣਹਾਰ ਦੇ ਨਾਲ ਇਹੋ ਜਿਹੀ ਹੋਇਆ, ਕਈਆਂ ਦਾ ਤੇ ਮੋਰਲ ਵੈਸੇ ਡਾਊਨ ਹੋ ਗਿਆ ਨਾ ਵੀ ਯਾਰ ਅਸੀਂ ਇਹੋ ਜਿਹੇ ਕਕਾਰ ਕਿਉਂ ਪਾਵਾਂਗੇ, ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮੁਸ਼ਕਲ ਆਉਣਗੀਆਂ ਕਿ ਸਾਨੂੰ ਕਿਸੇ ਨੇ ਐਗਜ਼ਾਮੀਨੇਸ਼ਨ ਜਾਣ ਨਹੀਂ ਦੇਣਾ, ਅਸੀਂ ਕਿਤੇ ਉੱਚੇ ਅਹੁਦੇ ਤੇ ਨਹੀਂ ਜਾ ਸਕਦੇ। ਇਹ ਕਰਕੇ ਹੋ ਸਕਦਾ ਕਈਆਂ ਦੇ ਮਨ ਡੋਲ ਵੀ ਗਿਆ ਹੋਵੇ, ਯਾਰ ਅਸੀਂ ਨਾ ਅੰਮ੍ਰਿਤ ਛਕੀਏ। ਬਿਲਕੁਲ। ਸੋ ਅੱਜ ਇਹ ਸਮਾਂ ਵਾ ਕਿ ਆਪਾਂ ਸਾਰੇ ਇਕੱਠੇ ਹੋਈਏ, ਇਹੋ ਜਿਹੇ ਬੱਚਿਆਂ ਦਾ ਸਾਥ ਦਈਏ, ਜਿਸ ਤਰ੍ਹਾਂ ਦਾ ਵੀ ਹੋ ਸਕਦਾ। ਨਸ਼ੇ ਸਾਰੇ ਛੱਡੀਏ ਤੇ ਇੱਕ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਸਾਰੇ ਧੜੇ ਛੱਡ ਕੇ।